ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਖਨੌਰੀ ਬਾਰਡਰ ਦੇ ਉੱਪਰ ਆ, ਸੰਧਿਆ ਦਾ ਵੇਲਾ ਹੈ, ਬਜ਼ੁਰਗ ਸਾਡੇ ਅੱਗ ਸੇਕ ਰਹੇ ਸੀ, ਨੌਜਵਾਨ ਅੱਗ ਸੇਕ ਰਹੇ ਸੀ। ਅੱਗ ਸੇਕਦੇ ਇਹਨਾਂ ਦੀਆਂ ਗੱਲਾਂ ਦਾ ਮੈਂ ਕਿਹਾ ਥੋੜਾ ਜਿਹਾ ਨਿੱਘ ਲਵਾਂ। ਰਹਿਰਾਸ ਸਾਹਿਬ ਦੀ ਆਵਾਜ਼ ਕੰਨਾਂ ਵਿੱਚ ਪੈ ਰਹੀ ਹੈ। ਕੈਸਾ ਪਿਆਰਾ ਵੈਸੇ ਗਰੇਵਾਲ ਸਾਹਿਬ ਮਾਹੌਲ ਬਣਿਆ।
ਬਹੁਤ ਅੱਛਾ ਜੀ, ਬਹੁਤ ਅੱਛਾ।
ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦੀ ਹਾਂ ਵੀ ਤੁਸੀਂ ਸਾਡਾ ਪਹਿਲਾਂ ਵੀ ਜਦੋਂ ਸਾਡਾ ਨਹੀਂ ਆਪਣਾ ਸਾਰਿਆਂ ਦਾ ਜਿਹੜਾ ਸੰਘਰਸ਼ ਆਪਾਂ ਲੜਿਆ, ਉਹਦੇ ਵਿੱਚ ਵੀ ਬੜਾ ਤਗੜਾ ਸਾਥ ਦਿੱਤਾ ਤੁਸੀਂ। ਯਾਦ ਹੋਣਾ ਜਦੋਂ ਆਪਾਂ ਲੁਧਿਆਣੇ ਗੁਰਮੋਹਰ ਹੋਟਲ ਤੇ ਇਕੱਠੇ ਹੋਏ ਸੀ।
ਜੀ ਜੀ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਬੇਟੀ ਦਾ ਪਿਛਲੇ ਦਿਨਾਂ ਵਿੱਚ ਆਨੰਦ ਕਾਰਜ ਹੋਇਆ ਤੇ ਬੜਾ ਇੱਕ ਸੁਰੀਲਾ ਇੱਕ ਗਵਈਆ ਵੀ ਸਾਨੂੰ ਮਿਲਿਆ ਆ। ਤੁਸੀਂ ਅੱਜ ਆਏ ਹੋ ਇੱਥੇ, ਮਾਹੌਲ ਜਿਵੇਂ ਹੁਣ ਡੱਲੇਵਾਲ ਸਾਹਿਬ ਦੀ ਆਪਾਂ ਗੱਲ ਕਰੀਏ ਤਾਂ ਸਿਹਤ ਕਾਫੀ ਇਹਨਾਂ ਦੀ ਵਿਗੜੀ ਹੋਈ ਨਜ਼ਰ ਆ ਰਹੀ ਹੈ, ਭਾਵੇਂ ਕਿ ਬੁਲੰਦ ਹੌਸਲੇ ਨੇ, ਚੜ੍ਹਦੀ ਕਲਾ ਦੇ ਵਿੱਚ ਹੈ। ਲੱਗਦਾ ਨਹੀਂ ਵੀ ਸਰਕਾਰਾਂ ਕਿਸੇ ਭਾਣੇ ਦਾ ਇੰਤਜ਼ਾਰ ਕਰਦੀਆਂ ਪਈਆਂ ਨੇ?
ਦੇਖੋ, ਉਹ ਤਾਂ ਲੱਗ ਹੀ ਰਿਹਾ ਜਿਸ ਤਰੀਕੇ ਦੇ ਨਾਲ ਇਗਨੋਰ ਕੀਤਾ ਜਾ ਰਿਹਾ, ਜਿਹੜੇ ਆਪਣੇ ਲੋਕਾਂ ਨੂੰ ਹੀ ਇਸ ਤਰ੍ਹਾਂ ਤੁਸੀਂ ਮਤਲਬ ਅਵੇਸਲੇ ਕਰਕੇ ਛੱਡ ਦੇਣਾ, ਕਿਉਂਕਿ ਪਹਿਲਾਂ ਇੰਨੀ ਦੇਰ ਤੋਂ ਇਹ ਧਰਨਾ ਚੱਲ ਰਿਹਾ, ਤੋਂ ਪਹਿਲੀ ਗੱਲ ਤਾਂ ਇਹ ਨੌਬਤ ਹੀ ਨਹੀਂ ਆਉਣੀ ਚਾਹੀਦੀ ਕਿ ਮਰਨ ਵਰਤ ਦੇ ਉੱਤੇ ਬੈਠਣਾ ਪਵੇ ਆਪਣੀ ਗੱਲ ਸੁਣਾਉਣ ਦੇ ਲਈ, ਕਿਉਂਕਿ ਕੋਈ ਗੱਲ ਸੁਣ ਕੇ ਸੁਣਨ ਨੂੰ ਤਿਆਰ ਹੀ ਨਹੀਂ ਹੈ। ਸੋ ਅੱਜ ਡੱਲੇਵਾਲ ਸਾਹਿਬ ਨੂੰ ਮਿਲ ਕੇ ਮਨ ਭਾਵੁਕ ਵੀ ਹੋਇਆ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਸਾਡਾ ਬਜ਼ੁਰਗ ਆਗੂ ਹਨਾ, ਔਰ ਕਿਵੇਂ ਤਿਲ ਤਿਲ ਕਰਕੇ ਹਰ ਰੋਜ਼ ਉਹਨਾਂ ਦੀ ਸਿਹਤ ਜਿਹੜੀ ਉਹ ਘਟ ਰਹੀ ਆ। ਸੋ ਪਰ ਇੱਕ ਪ੍ਰਾਊਡ ਵੀ ਹੋਇਆ ਉਹਨਾਂ ਨੂੰ ਮਿਲ ਕੇ, ਕਿਉਂਕਿ ਜੋ ਹੌਸਲਾ ਅੱਜ ਵੀ ਬੁਲੰਦ ਆ ਹਨਾ, ਔਰ ਅੱਜ ਵੀ ਉਹ ਸਪਿਰਿਟ ਆ ਕੇ ਜਿੱਤਾਂਗੇ, ਸੋ ਇਹ ਬਹੁਤ ਵੱਡੀ ਗੱਲ ਆ। ਔਰ ਇਹਨਾਂ ਹਾਲਾਤਾਂ 'ਚ ਆ ਕੇ ਇੰਨਾ ਸਰੀਰ 'ਚ ਕਮਜ਼ੋਰੀ ਹੋਣ ਦੇ ਬਾਵਜੂਦ ਇੰਨਾ ਹੌਸਲਾ ਰੱਖਣਾ, ਸੋ ਇਹ ਮੈਂ ਸਮਝਦਾ ਬਹੁਤ ਵੱਡੀ ਗੱਲ ਆ। ਔਰ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਹਨਾ, ਇਹਨਾਂ ਦਿਨਾਂ ਦੇ ਵਿੱਚ ਸਾਰਾ ਸਰਬੰਸ ਗੁਰੂ ਨੇ ਸਾਡੇ ਤੋਂ ਵਾਰਿਆ, ਔਰ ਮੈਂ ਸਮਝਦਾ ਉਸ ਗੁਰੂ ਦੀ ਬੜੀ ਮਿਹਰ ਆ, ਉਹੀ ਸਪਿਰਿਟ ਕਿ ਅੱਗੇ ਅੱਗੇ ਚੱਲੀ ਆਉਂਦੀ ਆ, ਇਹ ਕਿਤੋਂ ਨਾ ਕਿਤੋਂ ਹੌਸਲਾ ਇਹ ਮਿਲ ਰਿਹਾ। ਸੋ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣ ਰਹੇ ਆ ਲੋਕ, ਜਿਹੜੇ ਅੰਨ ਦਾ ਦਾਣਾ ਵੀ ਖਾਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਾਨੂੰ ਵੱਧ ਚੜ੍ਹ ਕੇ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ।
ਜੀ ਬਿਲਕੁਲ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕਹੀਆਂ ਨੇ, ਡੱਲੇਵਾਲ ਜੀ ਦਾ ਸਾਥ ਦੇਣਾ ਚਾਹੀਦਾ ਆ। ਅੱਛਾ, ਮੈਨੂੰ ਇਹ ਜਾਣਕਾਰੀ ਦਿਓ, ਤੁਹਾਡੇ ਵਿੱਚੋਂ ਰਾਤ ਨੂੰ ਜਦੋਂ ਇੱਥੇ ਅੱਗ ਸੇਕਦੇ ਆ, ਸਭ ਤੋਂ ਵੱਧ ਗੱਲਾਂ ਕੌਣ ਸੁਣਾਉਂਦਾ ਹੈ? ਬਾਈ ਜੀ ਸੱਚੋ ਸੱਚੀ ਦੱਸਣਾ, ਜਿਹੜਾ ਗੱਲ ਟੁੱਟਣ ਨਾ ਦਿੰਦਾ ਹੋਵੇ। ਹਾਂਜੀ, ਜਿਹਨੂੰ ਛੇੜਦੇ ਹੋ। ਅੱਛਾ, ਜਿਹਨੂੰ ਛੇੜਦੇ ਹੋ ਉਹੀ ਸੁਣਾਉਣ ਲੱਗ ਪੈਂਦਾ। ਇਹ ਬਾਈ ਜੀ ਕਈ ਵਾਰੀ ਨਾ ਸਾਡੀ ਇੰਟਰਵਿਊ ਜਿਹੜੀ ਹੈ ਕੁਝ ਹੋਰ ਹੀ ਬਣ ਜਾਂਦੀ ਹੈ, ਕਿ ਸੱਥ ਬਣ ਜਾਂਦੀ ਹੈ। ਜਿਹਨੂੰ ਛੇੜਦੇ ਹੋ ਕੋਈ ਨਾ ਕੋਈ ਗੱਲ ਬੜੀ ਵਧੀਆ, ਦਿਲ ਬੜਾ ਇੰਨਾ ਵਧੀਆ ਦਿਲ ਲੱਗਦਾ ਰਾਤ ਦੇ 12-12 ਕਈ ਵਾਰੀ ਦਿੱਲੀ ਵੱਜਦੇ।
ਦੇਖੋ, ਇਹ ਚੜ੍ਹਦੀ ਕਲਾ ਵਾਲੀ ਕੌਮ ਆ, ਪਹਿਲੀ ਗੱਲ ਆ। ਇਹ ਸੰਘਰਸ਼ ਵੀ ਲੜਦੇ ਆ, ਇਹ ਢਹਿੰਦੀ ਕਲਾ ਨਾਲ ਨਹੀਂ ਲੜਦੇ। ਸੋ ਮੈਂ ਪਹਿਲਾਂ ਹੀ ਜੋ ਕਿਹਾ ਕਿ ਇਹੋ ਜਿਹੇ ਹਾਲਾਤਾਂ 'ਚ ਜਿਵੇਂ ਡੱਲੇਵਾਲ ਸਾਹਿਬ ਹੌਸਲੇ 'ਚ ਨੇ, ਔਰ ਜਿਹੜੇ ਵੀ ਇਨਸਾਨ ਇੱਥੇ ਬੈਠੇ ਆ ਹਨਾ, ਕਿਸਾਨ ਬੈਠੇ ਆ, ਮਜ਼ਦੂਰ ਬੈਠੇ ਆ, ਸੋ ਇੱਕ ਹੌਸਲਾ ਇਹ ਆਪਾਂ ਦਿੱਲੀ ਮੋਰਚੇ 'ਚ ਵੀ ਦੇਖਿਆ। ਸੋ ਸਵੇਰੇ ਮਾਈਨਸ ਟੈਂਪਰੇਚਰ ਦੇ ਵਿੱਚ ਨਹਾਉਣਾ ਹਨਾ, ਤੇ ਪਰ ਬਜ਼ੁਰਗਾਂ ਨੇ ਫਿਰ ਵੀ ਹੌਸਲੇ ਬੁਲੰਦ ਰੱਖਣੇ, ਚਿਹਰੇ ਤੇ ਸਮਾਈਲ ਰੱਖਣੀ ਹਨਾ, ਔਰ ਉਹ ਸ਼ਿਕਵੇ ਜਾਂ
ਮੈਂ ਕਹਿੰਦਾ ਪੂਰੀ ਠੰਡ ਦੇ ਵਿੱਚ ਜਿਵੇਂ ਨਹਾਉਂਦੇ ਹੁੰਦੇ ਸੀ ਨਾ ਡਰਮ ਦੇ ਵਿੱਚ ਪਾਣੀ ਦੇ,
ਉਹ ਉਦਾਸੀ ਚਿਹਰੇ ਤੇ ਨਹੀਂ ਆਉਣ ਦੇਣੀ, ਕਿ ਇੱਕ ਖੁਸ਼ ਰਹਿਣਾ ਕਿ ਕੋਈ ਨਹੀਂ, ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਖੁਸ਼ ਹਾਂ।
ਹਨਾ, ਜੋ ਜੋ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਵੀ ਖੁਸ਼ ਹੀ ਰਹਿਣਾ, ਚੜ੍ਹਦੀ ਕਲਾ 'ਚ ਹੀ ਰਹਿਣਾ ਹਮੇਸ਼ਾ। ਸੋ ਉਹ ਇੱਕ ਚੜ੍ਹਦੀ ਕਲਾ ਉਸ ਮੋਰਚੇ ਦੇ ਵਿੱਚ ਵੀ ਆਪਾਂ ਦੇਖੀ ਆ, ਸੋ ਇੱਥੇ ਵੀ ਦੇਖ ਰਹੇ ਹਾਂ ਅੱਜ ਉਹੀ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਹਨਾ, ਸਾਡੇ ਬੱਚੇ, ਜਿਸ ਅੱਜ ਮੈਂ ਦੇਖਿਆ ਜੋ ਇੱਥੇ ਜੋ ਇੱਕ ਮਤਲਬ ਭਾਣਾ, ਇਹ ਬਾਬੇ ਦਾ ਭਾਣਾ ਹੀ ਆ ਇਹ, ਬਸ ਉਹਦਾ ਆਪ ਹੀ ਵਰਤਦਾ ਉਹ।
ਜੀ ਜੀ, ਦੋਵੇਂ ਚੀਜ਼ਾਂ ਹੋ ਗਈਆਂ ਨਾ, ਸ਼ਹੀਦੀ ਹਫਤਾ ਵੀ ਚੱਲਦਾ ਪਿਆ ਆ ਤੇ ਮਾਹੌਲ ਵੀ। ਹੋਰ ਬਾਈ ਜੀ ਸਿਹਤ ਬਾਰੇ ਸੁਣਾਓ ਵੀ ਇੱਥੇ ਕਿਵੇਂ? ਮੈਂ ਨਾ ਡਾਕਟਰ ਨੂੰ ਪੁੱਛਿਆ ਇੱਥੇ, ਕਿਉਂਕਿ ਮੇਰੀ ਆਦਤ ਹੈ ਮੈਂ ਸਵਾਲ ਥੋੜ੍ਹਾ ਜਿਹਾ ਟੇਢਾ ਜਿਹਾ ਕਰ ਲੈਣਾ ਹੁੰਦਾ ਵਾਂ। ਜਿਹੜੇ ਡਾਕਟਰ ਬੈਠੇ ਸੀ, ਮੈਂ ਕਿਹਾ ਡਾਕਟਰ ਸਾਹਿਬ ਸਿਹਤ ਦੇ ਕੀ ਹਾਲ ਚਾਲ ਨੇ? ਦੱਸਣ ਲੱਗ ਪਏ, ਕਹਿੰਦੇ ਵੀ ਅਸੀਂ ਮੈਡੀਕਲ ਸੁਵਿਧਾ ਲੈ ਕੇ ਆਉਂਦੇ ਆ। ਮੈਂ ਕਿਹਾ ਇਹ ਗੱਲ ਛੱਡੋ, ਇਹ ਦੱਸੋ ਵੀ ਸਾਡੇ ਬਾਪੂ ਜ਼ਿਆਦਾਤਰ ਦਵਾਈ ਕਿਹੜੀ ਲੈਂਦੇ ਆ ਤੁਹਾਡੇ ਕੋਲੋਂ ਆ ਕੇ?
ਤੇ ਆਹ ਵਾਲਾ ਕੈਪਸੂਲ ਮੈਂ
ਉਹ ਕਹਿੰਦਾ ਤੇਜ਼ਾਬ ਵਾਲੇ ਕੈਪਸੂਲ। ਮੈਂ ਕਿਹਾ ਕਾਰਨ? ਕਹਿੰਦਾ ਜਦੋਂ ਚਾਹ ਲੱਗਦੇ ਨਾ ਪੀਣ, ਕਹਿੰਦੇ ਵੀ ਚਾਹ ਹੈ ਕਾੜ ਕਾੜ ਕੇ ਪਿਆ, ਕਹਿੰਦੇ ਕਾੜ ਕੇ ਚਾਹ ਪੀ ਲੈਂਦੇ, ਮੁੜ ਕੇ ਕਹਿੰਦੇ ਤੇਜ਼ਾਬ ਬਣਦਾ, ਕਹਿੰਦੇ ਸਾਡੇ ਕੋਲ ਤੇਜ਼ਾਬ ਵਾਲੇ ਕੈਪਸੂਲ ਜ਼ਿਆਦਾਤਰ ਲੈ ਕੇ ਜਾਂਦੇ ਆ। ਇਹ ਵੀ ਮਾਹੌਲ ਇੱਥੇ ਬਣਦਾ ਵੀ ਇੱਥੇ ਕਿਸੇ ਪ੍ਰਕਾਰ ਦੀ ਕੋਈ ਘਾਟ ਨਹੀਂ, ਬੜਾ ਚੜ੍ਹਦੀ ਕਲਾ ਦੇ ਵਿੱਚ ਮਾਹੌਲ ਚੱਲਦਾ। ਔਰ ਇੱਕ ਹੋਰ ਗੱਲ ਦੱਸਾਂ, ਜਿਹੜਾ ਆ ਲੰਗਰ ਵਾਲਾ ਮਾਹੌਲ ਆ ਨਾ, ਹਾਂਜੀ
ਆਹ ਤੇ ਆਹ ਵਾਲਾ ਕੈਪਸੂਲ ਪੀਏ ਵਾਲਾ, 1.5 ਰੁਪਏ ਵਾਲਾ।
ਹਾਂ, ਇਹ ਇੱਕ ਮਿੰਟ ਇੱਧਰ ਨੇੜੇ ਆ, ਮੈਨੂੰ ਗੱਲ ਸੁਣਾ ਮਾੜੀ ਜੀ। ਇਹ ਇੱਧਰ ਆ, ਇਹ ਮੈਨੂੰ ਖੜੇ ਹੋਣਾ ਪੈਣਾ ਗਰੇਵਾਲ ਸਾਹਿਬ, ਤੇਰਾ ਮੇਰੇ ਬੈਠਿਆਂ ਗੱਲ ਨਹੀਂ ਬਣਨੀ। ਬਾਈ ਜੀ ਕੀ ਦੱਸਿਆ ਗੋਲੀ 'ਚ ਕੀ ਖਾਸੀਅਤ ਆ?
ਇੱਕ ਤੇ ਆਹ ਵਾਲਾ ਕੈਪਸੂਲ ਕਹਿਣ ਦੇ ਨਾਂ ਤੇ ਲੈ ਲੈਣੇ ਆ ਤੇ ਨਜ਼ਾਰੇ ਆਨੰਦ ਆਈ ਜਾਂਦਾ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ।
ਹਾਂ ਨਹੀਂ, ਇਹ ਨਜ਼ਾਰਾ ਦਿੰਦਾ ਕੀ ਹੈ?
ਢਿੱਡ ਮੱਚਣੋਂ ਹਟ ਜਾਂਦਾ ਜੀ।
ਅੱਛਾ,
ਹਾਂ,
ਨਹੀਂ ਢਿੱਡ ਮੱਚਣੋਂ ਹਟ ਜਾਂਦਾ, ਪਰ ਢਿੱਡ ਫੂਕਣੀ ਫਿਰ ਤੁਸੀਂ ਪੀ ਲੈਂਦੇ ਹੋ।
ਚਾਹ ਸੰਗਤ ਦੀ ਹੈ, ਪੀ ਉਹ ਤਾਂ ਬਣੀ ਹੋਈ ਹੈ ਜੀ, ਮਜਬੂਰੀ 'ਚ ਵੀ ਪੀਣੀ ਪੈਂਦੀ ਹੈ ਤੇ ਖੁਸ਼ੀ 'ਚ ਵੀ ਤੇ ਗਮੀ 'ਚ ਵੀ।
ਹਾਂ ਜੀ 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 ਜੀ
ਇਹ ਹੁਣ ਗਮੀ 'ਚ ਹੈ, ਸਾਰਾ ਕੁਝ ਕਰਨਾ ਪੈਂਦਾ ਜੀ।
ਜੀ ਜੀ, ਬੜਾ ਚੰਗਾ ਲੱਗਾ। ਹੋਰ ਬਾਈ ਜੀ ਚੜ੍ਹਦੀ ਕਲਾ ਸਾਰੇ ਮੇਰੇ ਵੀਰ, ਸਾਰਿਆਂ ਵੀਰਾਂ ਦੇ ਨਾਲ। ਠੀਕ ਆ ਗਰੇਵਾਲ ਸਾਹਿਬ, ਤੁਸੀਂ ਜਾਣਾ ਹੋਣਾ ਤੇ ਤੁਸੀਂ ਕਰ ਲਓ, ਤੇ ਮੈਂ ਇੱਥੇ ਬਜ਼ੁਰਗਾਂ ਨਾਲ ਦੋ ਬਾਤਾਂ ਪਾ ਲਵਾਂ। ਤੇ ਮਹਾਰਾਜ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਿਹਤਾਂ ਕੈਸੀਆਂ ਨੇ?
ਸਤਿ ਸ੍ਰੀ ਅਕਾਲ ਜੀ। ਸਿਹਤਾਂ ਬਹੁਤ ਵਧੀਆ ਨੇ ਜੀ।
ਨਗਰ ਕਿਹੜਾ ਆਪਣਾ?
ਨਗਰ ਮਾਛੀਵਾੜਾ ਸਾਹਿਬ ਜੀ।
ਅੱਛਾ, ਮਾਛੀਵਾੜਾ ਸਾਹਿਬ, ਕਲਗੀਧਰ ਪਿਤਾ ਮਹਾਰਾਜ ਜੀ ਦੀ ਬੜੀ ਪਾਵਨ ਪਵਿੱਤਰ ਧਰਤੀ ਹੈ ਮਾਛੀਵਾੜਾ ਸਾਹਿਬ। ਇੱਕ ਜਾਣਕਾਰੀ ਆ ਮੈਨੂੰ ਹੋਰ ਦਿਓ, ਇਹ ਜਿਹੜਾ ਮੋਰਚਾ ਚੱਲਦਾ ਪਿਆ ਆ, ਇਹਦੀ ਰੂਪਰੇਖਾ ਰਾਤ ਦੀ ਕੀ ਹੁੰਦੀ ਹੈ?
ਰਾਤ ਦੀ ਰੂਪਰੇਖਾ ਜੀ ਪੂਰੇ ਰੰਗਾਂ 'ਚ ਹੁੰਦੀ ਐ, ਐਨ ਪੂਰੇ ਨੌਜਵਾਨ ਚੜ੍ਹਦੀਆਂ ਕਲਾਂ 'ਚ ਜੀ, ਬਜ਼ੁਰਗ ਵੀ।
ਹਾਂ,
ਠੀਕ ਹੈ ਨਾ। ਜਿਹੜੀ ਸਿੱਖ ਕੌਮ ਆ ਜੀ, ਸਿੱਖ ਕੌਮ ਦੇ ਹਿੱਸੇ ਆਪਦੇ ਵਾਸਤੇ ਨਹੀਂ ਅੱਜ ਤੱਕ ਲੜੇ, ਉਹ ਲੋਕਾਂ ਵਾਸਤੇ ਲੜੇ। ਡੱਲੇਵਾਲ ਸਾਹਿਬ ਵੀ ਸਾਡੇ ਅੱਜ ਜੋ ਬਾਪੂ ਜੀ ਬੈਠੇ ਨੇ, ਉਹ ਆਪਣੀ ਨਹੀਂ, ਉਹ ਕਿਸਾਨੀ ਨੂੰ ਬਚਾਉਣ ਵਾਸਤੇ, ਲੋਕਾਂ ਵਾਸਤੇ ਉਹਨਾਂ ਨੇ ਆਪਦੀ ਜਾਨ ਤਾਂ ਪਰਸਨਲ ਨਹੀਂ ਹੈਗੀ ਜੀ। ਜਿਹੜੀ ਸਾਡੀਆਂ ਹੋਰ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਆ ਵੀ ਉਹਨਾਂ ਨੂੰ ਭੁਲਾ ਕੇ ਜੀ ਇਹ ਉਹਨਾਂ ਨੂੰ ਆਉਣਾ ਚਾਹੀਦਾ ਜੀ, ਸਾਰੇ ਇਕੱਠੇ ਹੋ ਕੇ। ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਇਹੋ ਜਿਹੇ
ਨਾ ਆਉਣ ਦਾ ਕਾਰਨ ਕੀ ਹੈ?
ਨਾ ਆਉਣ ਦਾ ਕਾਰਨ ਕੀ ਹੈ ਜੀ? ਜਿਹੜਾ ਕੁਛ ਅੱਗੇ ਸੀ, ਅੱਗੇ ਇਹਨਾਂ ਨੇ ਕਿਹਾ ਸੀ ਵੀ ਇੱਥੋਂ ਆਪਾਂ ਨਾ ਜਾਈਏ, ਇਹਨਾਂ ਨੂੰ ਲਾਗੂ ਕਰਾ ਕੇ ਜਾਈਏ ਜੀ।